Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਹੋਰ ਸੰਸਾਰ ਪ੍ਰਸਿੱਧ ਕਿਤਾਬ। ਇਸ ਕਿਤਾਬ ਦਾ ਨਾਮ ਹੈ The Alchemist। ਇਸ ਕਿਤਾਬ ਨੂੰ ਬ੍ਰਾਜ਼ੀਲੀਅਨ ਲੇਖਕ PAULO COELHO ਨੇ ਲਿਖਿਆ ਹੈ। ਇਹ ਕਿਤਾਬ ਪਹਿਲੀ ਵਾਰ 1988 ਵਿੱਚ ਪੁਰਤਗਾਲੀ ਭਾਸ਼ਾ ਵਿੱਚ ਛਪੀ ਸੀ, ਪਰੰਤੂ ਹੁਣ ਸੰਸਾਰ ਦੀਆਂ ਅਨੇਕਾਂ ਹੀ ਭਾਸ਼ਾਵਾਂ ਵਿੱਚ ਇਸ ਦਾ ਅਨੁਵਾਦ ਹੋ ਚੁੱਕਿਆ ਹੈ। ਪੰਜਾਬੀ ਵਿੱਚ ਇਸ ਦਾ ਅਨੁਵਾਦ ਸੁਪਨਸਾਜ਼, ਸੁਪਨਿਆਂ ਦੀ ਭਾਲ ਦੀ ਇੱਕ ਜਾਦੂਈ ਕਥਾ ਦੇ ਨਾਂ ਹੇਠ ਹੋਇਆ ਹੈ। ਇਹ ਕਿਤਾਬ ਸਾਨੂੰ ਇੱਕ ਅਜਿਹੇ ਮੁੰਡੇ ਦੀ ਕਹਾਣੀ ਦੱਸਦੀ ਹੈ ਜੋ ਖਜ਼ਾਨੇ ਦੀ ਭਾਲ ਕਰਦਾ ਹੋਇਆ ਇੱਕ Alchemist ਨੂੰ ਮਿਲਦਾ ਹੈ। ਇਸ ਕਿਤਾਬ ਅਨੁਸਾਰ Alchemist ਉਹ ਲੋਕ ਹੁੰਦੇ ਹਨ ਜਿਹੜੇ ਆਪਣੀ ਸਾਰੀ ਉਮਰ ਪ੍ਰਯੋਗਸ਼ਾਲਾ ਵਿੱਚ ਧਾਤਾਂ ਨੂੰ ਸ਼ੁੱਧ ਕਰਨ ਨੂੰ ਸਮਰਪਣ ਕਰ ਦਿੰਦੇ ਹਨ। Alchemist ਦਾ ਵਿਸ਼ਵਾਸ ਹੁੰਦਾ ਹੈ ਕਿ ਜੇਕਰ ਉਹ ਇੱਕ ਧਾਤ ਨੂੰ ਸ਼ੁੱਧ ਕਰਨ ਲਈ ਉਸ ਨੂੰ ਬਹੁਤ ਜ਼ਿਆਦਾ ਗਰਮ ਕਰਨ ਤਾਂ ਉਹ ਇੱਕ ਅਜਿਹੇ ਪੱਥਰ ਦਾ ਰੂਪ ਲੈ ਲਵੇਗੀ ਕਿ ਜੇਕਰ ਇਸ ਪੱਥਰ ਨੂੰ ਕਿਸੇ ਹੋਰ ਧਾਤ ਨਾਲ ਛੁਹਾਇਆ ਜਾਵੇ ਤਾਂ ਉਹ ਧਾਤ ਸੋਨੇ ਵਿੱਚ ਬਦਲ ਜਾਵੇਗੀ। ਇਹ ਕਿਤਾਬ ਸਾਨੂੰ ਇੱਕ ਅਜਿਹੇ ਮੁੰਡੇ ਬਾਰੇ ਦੱਸਦੀ ਹੈ ਜੋ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਤਾਂਘ ਵਿੱਚ ਇੱਕ ਆਮ ਆਜੜੀ ਮੁੰਡੇ ਤੋਂ ਇੱਕ ਸਮਝਦਾਰ ਇਨਸਾਨ ਵਿੱਚ ਬਦਲ ਗਿਆ। ਇਸ ਕਿਤਾਬ ਨੂੰ ਆਰੰਭ ਕਰਨ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਦੇ ਮੁੱਖ ਪਾਤਰਾਂ ਦੀ। ਸੰਤਿਆਗੋ, ਜਿਪਸੀ ਔਰਤ, ਮਲਚੀਜ਼ਦਕ, ਧਾਤਸਾਜ਼, ਅੰਗਰੇਜ਼ ਅਤੇ ਫਾਤਿਮਾ ਇਸ ਦੇ ਮੁੱਖ ਪਾਤਰ ਹਨ। ਸੰਤਿਆਗੋ ਅੰਦਾਲੂਸੀਆ ਵਿੱਚ ਜਨਮ ਹੋਇਆ, ਪੜ੍ਹਨ ਅਤੇ ਘੁੰਮਣ ਦਾ ਸ਼ੌਕੀਨ ਅਤੇ ਆਪਣੇ ਸੁਪਨਿਆਂ ਦੇ ਪਿੱਛੇ ਜਾਣ ਵਾਲਾ। ਬੁੱਢੀ ਜਿਪਸੀ ਔਰਤ ਜੋ ਸੁਪਨਿਆਂ ਦੇ ਅਰਥ ਦੱਸਦੀ ਹੈ ਅਤੇ ਹੱਥ ਵੇਖ ਕੇ ਭਵਿੱਖ ਦੱਸਦੀ ਹੈ। ਬਜ਼ੁਰਗ, ਜਿਸ ਦਾ ਨਾਮ ਮਲਚੀਜ਼ਦਕ ਹੈ, ਸਾਲਮ ਦੇਸ਼ ਦਾ ਬਾਦਸ਼ਾਹ ਹੈ। ਸੰਤਿਆਗੋ ਨੂੰ ਦੋ ਊਰਿਮ ਅਤੇ ਥੂਰਿਮ ਨਾਂ ਦੇ ਜਾਦੂਈ ਪੱਥਰ ਦਿੰਦਾ ਹੈ। ਧਾਤਸਾਜ਼ ਆਪਣੇ ਕੰਮ ਦਾ ਮਾਹਿਰ ਹੈ। ਅਲਫਿਊਮ ਇਜਿਪਟ ਵਿੱਚ ਰਹਿੰਦਾ ਹੈ। ਹਮੇਸ਼ਾ ਕਾਲੇ ਕੱਪੜੇ ਪਾਉਂਦਾ ਹੈ ਅਤੇ ਸ਼ਿਕਾਰ ਕਰਨ ਲਈ ਬਾਜ ਕੋਲ ਰੱਖਦਾ ਹੈ। ਅੰਗਰੇਜ਼। ਸੰਤਿਆਗੋ ਅੰਗਰੇਜ਼ ਨੂੰ ਅਲਫਿਊਮ ਵੱਲ ਜਾਂਦੇ ਕਾਫਲੇ ਵਿੱਚ ਮਿਲਿਆ। ਅੰਗਰੇਜ਼ ਵੱਡਾ ਧਾਤ ਸਾਜਕ ਬਣਨਾ ਚਾਹੁੰਦਾ ਸੀ। ਕਿਸੇ ਵੀ ਧਾਤ ਨੂੰ ਸੋਨੇ ਵਿੱਚ ਬਦਲਣ ਦੀ ਯੋਗਤਾ ਸਿੱਖਣਾ ਚਾਹੁੰਦਾ ਸੀ। ਫਾਤਮਾ ਇੱਕ ਸੁੰਦਰ ਕੁੜੀ ਜੋ ਅਲਫਿਊਮ ਵਿੱਚ ਰਹਿੰਦੀ ਹੈ, ਸੰਤਿਆਗੋ ਨਾਲ ਪਿਆਰ ਕਰਨ ਲੱਗਦੀ ਹੈ। ਸੰਤਿਆਗੋ ਨੂੰ ਆਪਣੇ ਸੁਪਨੇ ਪੂਰੇ ਕਰਨ ਲਈ ਪ੍ਰੇਰਦੀ ਹੈ। ਚਲੋ ਆਰੰਭ ਕਰਦੇ ਹਾਂ ਸੁਪਨਸਾਜ਼, ਸੁਪਨਿਆਂ ਦੀ ਭਾਲ ਦੀ ਇੱਕ ਜਾਦੂਈ ਕਥਾ।
ਮੁੰਡੇ ਦਾ ਨਾਂ ਸਾਂਤਿਆਗੋ ਸੀ। ਸ਼ਾਮ ਦਾ ਘੁਸਮੁਸਾ ਹੋ ਰਿਹਾ ਸੀ ਜਦੋਂ ਮੁੰਡਾ ਆਪਣੇ ਇੱਜੜ ਨੂੰ ਲੈ ਕੇ ਉਜਾੜ ਪਏ ਹੋਏ ਚਰਚ ਵਿੱਚ ਪਹੁੰਚਿਆ। ਇਸ ਦੀ ਛੱਤ ਬਹੁਤ ਲੰਬਾ ਸਮਾਂ ਪਹਿਲਾਂ ਡਿੱਗ ਚੁੱਕੀ ਸੀ ਅਤੇ ਜਿੱਥੇ ਕਿਸੇ ਸਮੇਂ ਪਵਿੱਤਰ ਵਸਤਾਂ ਰੱਖੀਆਂ ਹੁੰਦੀਆਂ ਸਨ, ਉੱਥੇ ਇੱਕ ਅੰਜੀਰ ਦਾ ਵੱਡਾ ਦਰਖਤ ਉੱਗਿਆ ਹੋਇਆ ਸੀ। ਉਹਨੇ ਰਾਤ ਇੱਥੇ ਹੀ ਬਿਤਾਉਣ ਦਾ ਫੈਸਲਾ ਕੀਤਾ। ਉਹਨੇ ਸਾਰੀਆਂ ਭੇਡਾਂ ਟੁੱਟੇ-ਫੁੱਟੇ ਦਰਵਾਜ਼ੇ ਵਿੱਚ ਦੀ ਅੰਦਰ ਦਾਖਲ ਕੀਤੀਆਂ ਅਤੇ ਲੱਕੜ ਦੇ ਕੁਝ ਪੱਲੜੇ ਦਰਵਾਜ਼ੇ ਦੇ ਮੂਹਰੇ ਇਸ ਤਰ੍ਹਾਂ ਅੜਾਏ ਕਿ ਰਾਤ ਵੇਲੇ ਉਸ ਦਾ ਇੱਜੜ ਬਾਹਰ ਨਾ ਨਿਕਲ ਸਕੇ। ਇਸ ਇਲਾਕੇ ਵਿੱਚ ਭੇੜੀਏ ਨਹੀਂ ਸਨ। ਫਿਰ ਵੀ ਇੱਕ ਵਾਰ ਜਦੋਂ ਕੋਈ ਜਾਨਵਰ ਰਾਤ ਵੇਲੇ ਬਾਹਰ ਨਿਕਲ ਗਿਆ ਤਾਂ ਮੁੰਡੇ ਨੂੰ ਅਗਲਾ ਸਾਰਾ ਦਿਨ ਇਸ ਨੂੰ ਲੱਭਣ ਵਿੱਚ ਹੀ ਲਾਉਣਾ ਪੈਣਾ ਸੀ। ਉਸ ਨੇ ਆਪਣੀ ਜੈਕਟ ਨਾਲ ਫਰਸ਼ ਸਾਫ਼ ਕੀਤਾ ਅਤੇ ਲੰਮਾ ਪੈ ਗਿਆ। ਸਿਰਹਾਣੇ ਦੀ ਥਾਂ ਉਹਨੇ ਉਹ ਕਿਤਾਬ ਰੱਖ ਲਈ ਜਿਹੜੀ ਉਹ ਹੁਣੇ-ਹੁਣੇ ਪੜ੍ਹ ਕੇ ਹਟਿਆ ਸੀ। ਉਹਨੇ ਆਪਣੇ ਆਪ ਨੂੰ ਹੀ ਕਿਹਾ ਕਿ ਉਸ ਨੂੰ ਹੁਣ ਮੋਟੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ, ਕਿਉਂਕਿ ਇਹ ਲੰਮਾ ਸਮਾਂ ਚੱਲਦੀਆਂ ਵੀ ਹਨ ਅਤੇ ਇਹਨਾਂ ਦਾ ਸਿਰਹਾਣਾ ਵੀ ਵਧੇਰੇ ਆਰਾਮਦੇਹ ਹੁੰਦਾ ਹੈ। ਜਦੋਂ ਉਸ ਦੀ ਜਾਗ ਖੁੱਲ੍ਹੀ ਤਾਂ ਅਜੇ ਹਨੇਰਾ ਹੀ ਸੀ। ਉੱਪਰ ਵੇਖਦਿਆਂ ਅੱਧੀ ਡਿੱਗੀ ਹੋਈ ਛੱਤ ਵਿੱਚੋਂ ਉਸ ਨੂੰ ਤਾਰੇ ਦਿਖਾਈ ਦੇ ਰਹੇ ਸਨ। ਉਸ ਸੋਚਿਆ, ਮੇਰੀ ਅਜੇ ਹੋਰ ਸੌਣ ਦੀ ਇੱਛਾ ਸੀ। ਉਸ ਰਾਤ ਉਸ ਨੂੰ ਉਹੀ ਸੁਪਨਾ ਆਇਆ ਜਿਹੜਾ ਹਫ਼ਤਾ ਪਹਿਲਾਂ ਆਇਆ ਸੀ ਅਤੇ ਇਸ ਵਾਰੀ ਵੀ ਉਸ ਸੁਪਨਾ ਪੂਰਾ ਹੋਣ ਤੋਂ ਪਹਿਲਾਂ ਹੀ ਜਾਗ ਪਿਆ ਸੀ। ਉਹ ਉੱਠਿਆ ਅਤੇ ਆਪਣਾ ਟਾਂਗਾ ਚੁੱਕਦੇ ਹੋਏ ਉਸਨੇ ਸੁੱਤੀਆਂ ਪਈਆਂ ਭੇਡਾਂ ਨੂੰ ਜਗਾਉਣਾ ਸ਼ੁਰੂ ਕੀਤਾ। ਉਸਨੇ ਵੇਖਿਆ ਕਿ ਜਿਉਂ ਉਹ ਜਾਗਿਆ, ਬਹੁਤੇ ਜਾਨਵਰਾਂ ਵਿੱਚ ਹਿਲਜੁਲ ਹੋਣੀ ਸ਼ੁਰੂ ਹੋ ਗਈ ਸੀ। ਐਂ ਲੱਗਦਾ ਸੀ ਜਿਵੇਂ ਕਿਸੇ ਭੇਦ ਭਰੀ ਸ਼ਕਤੀ ਨੇ ਉਸ ਦੀ ਜ਼ਿੰਦਗੀ ਨੂੰ ਭੇਡਾਂ ਦੀ ਜ਼ਿੰਦਗੀ ਨਾਲ ਆਪਸ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਸੀ, ਜਿਨ੍ਹਾਂ ਨਾਲ ਉਹਨੇ ਪਿਛਲੇ 2 ਸਾਲ ਬਿਤਾਏ ਸਨ ਅਤੇ ਖੁਰਾਕ ਅਤੇ ਪਾਣੀ ਦੀ ਭਾਲ ਵਿੱਚ ਉਹਨਾਂ ਨੂੰ ਲੈ ਕੇ ਪਿੰਡ-ਪਿੰਡ ਵਿੱਚ ਘੁੰਮਦਾ ਰਿਹਾ ਸੀ। ਉਹ ਬੜਬੜਾਇਆ, ਇਹ ਮੇਰੇ ਨਾਲ ਐਨਾ ਹਿੱਲ ਗਈਆਂ ਹਨ ਕਿ ਮੇਰੇ ਨਿੱਤ ਦੇ ਪ੍ਰੋਗਰਾਮ ਨੂੰ ਵੀ ਜਾਣਨ ਲੱਗ ਪਈਆਂ ਹਨ। ਪਲ ਭਰ ਲਈ ਅਜਿਹਾ ਸੋਚਣ ਤੋਂ ਬਾਅਦ ਉਹਨੇ ਮਹਿਸੂਸ ਕੀਤਾ ਕਿ ਖਬਰੇ ਇਹ ਗੱਲ ਉਲਟ ਵੀ ਹੋ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਖੁਦ ਉਹੀ ਭੇਡਾਂ ਦੇ ਸੌਣ ਜਾਗਣ ਦਾ ਆਦੀ ਹੋ ਗਿਆ ਹੋਵੇ। ਫਿਰ ਵੀ ਕੁਝ ਐਸੀਆਂ ਵੀ ਸਨ ਜਿਹੜੀਆਂ ਰਤਾ ਦੇਰ ਨਾਲ ਉੱਠਦੀਆਂ ਸਨ। ਮੁੰਡੇ ਨੇ ਉਹਨਾਂ ਨੂੰ ਵਾਰੀ-ਵਾਰੀ ਜਾ ਕੇ ਆਪਣੇ ਟਾਂਗੇ ਨਾਲ ਹਿਲਾਇਆ ਅਤੇ ਹਰੇਕ ਨੂੰ ਉਹਦੇ ਨਾਂ ਨਾਲ ਬੁਲਾਇਆ। ਉਹਦਾ ਹਮੇਸ਼ਾ ਇਹ ਯਕੀਨ ਰਿਹਾ ਸੀ ਕਿ ਭੇਡਾਂ ਉਸ ਦੀ ਗੱਲ ਸਮਝ ਜਾਂਦੀਆਂ ਸਨ। ਇਸ ਲਈ ਕਦੇ-ਕਦੇ ਤਾਂ ਉਹ ਕਿਤਾਬ ਦੇ ਉਹ ਹਿੱਸੇ ਵੀ ਉਹਨਾਂ ਨੂੰ ਪੜ੍ਹ ਕੇ ਸੁਣਾਉਂਦਾ ਸੀ ਜਿਹੜੇ ਉਹਨੂੰ ਖੁਦ ਨੂੰ ਚੰਗੇ ਲੱਗਦੇ ਸਨ, ਜਾਂ ਫਿਰ ਕਦੇ-ਕਦੇ ਉਹ ਉਹਨਾਂ ਨਾਲ ਆਜੜੀ ਦੀ ਇਕੱਲਤਾ ਅਤੇ ਖੁਸ਼ੀਆਂ ਬਾਰੇ ਵੀ ਗੱਲਾਂ ਕਰਦਾ ਸੀ। ਕਦੇ-ਕਦੇ ਉਹ ਉਹਨਾਂ ਨਾਲ ਹੁਣੇ-ਹੁਣੇ ਲੰਘ ਕੇ ਆਏ ਪਿੰਡ ਵਿੱਚ ਵੇਖੀਆਂ ਗੱਲਾਂ ਬਾਰੇ ਵੀ ਚਰਚਾ ਕਰਦਾ ਸੀ।
ਪਰ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨਾਲ ਸਿਰਫ਼ ਇੱਕੋ ਮਸਲੇ ਬਾਰੇ ਗੱਲ ਕਰਦਾ ਆ ਰਿਹਾ ਸੀ, ਉਹ ਕੁੜੀ ਬਾਰੇ, ਜਿਹੜੀ ਇੱਕ ਐਸੇ ਪਿੰਡ ਦੇ ਇੱਕ ਵਪਾਰੀ ਦੀ ਧੀ ਸੀ, ਜਿੱਥੇ ਉਹਨਾਂ ਕਰੀਬ 4 ਦਿਨਾਂ ਵਿੱਚ ਪਹੁੰਚ ਜਾਣਾ ਸੀ। ਉਹ ਇਸ ਪਿੰਡ ਵਿੱਚ ਸਿਰਫ਼ ਇੱਕੋ ਵਾਰ ਗਏ ਸਨ ਅਤੇ ਉਹ ਵੀ ਕਰੀਬ ਸਾਲ ਪਹਿਲਾਂ। ਵਪਾਰੀ ਸੁੱਕੀਆਂ ਵਸਤਾਂ ਦਾ ਕਾਰੋਬਾਰ ਕਰਦਾ ਸੀ ਅਤੇ ਉਹਦੀ ਸ਼ਰਤ ਹੁੰਦੀ ਸੀ ਕਿ ਭੇਡਾਂ ਦੀ ਉੱਨ ਉਹਦੇ ਸਾਹਮਣੇ ਲਾਹੀ ਜਾਵੇ ਤਾਂ ਕਿ ਕੋਈ ਉਸ ਨਾਲ ਧੋਖਾ ਨਾ ਕਰ ਸਕੇ। ਮੁੰਡੇ ਨੂੰ ਉਹਦੇ ਕਿਸੇ ਮਿੱਤਰ ਨੇ ਇਸ ਦੁਕਾਨ ਬਾਰੇ ਦੱਸਿਆ ਸੀ ਅਤੇ ਉਹ ਆਪਣੀਆਂ ਭੇਡਾਂ ਲੈ ਕੇ ਉੱਥੇ ਪਹੁੰਚ ਗਿਆ ਸੀ। ਅਗਲਾ ਦ੍ਰਿਸ਼। ਮੈਂ ਕੁਝ ਉੱਨ ਵੇਚਣੀ ਹੈ, ਮੁੰਡੇ ਨੇ ਵਪਾਰੀ ਨੂੰ ਕਿਹਾ। ਦੁਕਾਨ ਵਿੱਚ ਕਾਫੀ ਗਾਹਕੀ ਸੀ, ਇਸ ਲਈ ਦੁਕਾਨਦਾਰ ਨੇ ਆਜੜੀ ਨੂੰ ਦੁਪਹਿਰ ਤੱਕ ਉਡੀਕਣ ਲਈ ਕਿਹਾ। ਇਸ ਲਈ ਮੁੰਡਾ ਦੁਕਾਨ ਦੀਆਂ ਪੌੜੀਆਂ ਤੇ ਬੈਠ ਗਿਆ ਅਤੇ ਆਪਣੇ ਝੋਲੇ ਵਿੱਚੋਂ ਕਿਤਾਬ ਕੱਢ ਕੇ ਪੜ੍ਹਨ ਲੱਗਾ। ਉਹਦੇ ਪਿੱਛੋਂ ਕਿਸੇ ਕੁੜੀ ਦੀ ਆਵਾਜ਼ ਆਈ, ਮੈਂ ਨਹੀਂ ਸੀ ਜਾਣਦੀ ਕਿ ਆਜੜੀ ਵੀ ਪੜ੍ਹਨਾ ਜਾਣਦੇ ਹਨ। ਕੁੜੀ ਦਾ ਰੰਗ ਰੂਪ ਅੰਦਾਲੂਸੀਆ ਖੇਤਰ ਵਿੱਚ ਪਾਈਆਂ ਜਾਂਦੀਆਂ ਕੁੜੀਆਂ ਵਰਗਾ ਹੀ ਸੀ। ਉਹਦੇ ਕਾਲੇ ਲਹਿਰਾਉਂਦੇ ਵਾਲ ਸਨ ਅਤੇ ਅੱਖਾਂ ਐਸੀਆਂ ਜਿਹੜੀਆਂ ਕੁਝ ਹੱਦ ਤੱਕ ਮੂਰ ਜੇਤੂਆਂ ਨਾਲ ਮਿਲਦੀਆਂ ਸਨ। ਉਸ ਨੇ ਜਵਾਬ ਦਿੱਤਾ, ਹਾਂ, ਮੈਂ ਆਮ ਤੌਰ ਤੇ ਕਿਤਾਬਾਂ ਦੇ ਮੁਕਾਬਲੇ ਆਪਣੀਆਂ ਭੇਡਾਂ ਤੋਂ ਜ਼ਿਆਦਾ ਸਿੱਖਦਾ ਹਾਂ। ਜਿਹੜੇ 2 ਘੰਟੇ ਉਹ ਆਪਸ 'ਚੋਂ ਗੱਲਾਂ ਕਰਦੇ ਰਹੇ, ਉਹਨਾਂ ਦੌਰਾਨ ਕੁੜੀ ਨੇ ਦੱਸਿਆ ਕਿ ਉਹ ਵਪਾਰੀ ਦੀ ਧੀ ਸੀ। ਉਹਨੇ ਨਾਲ ਹੀ ਪਿੰਡ ਦੀ ਜ਼ਿੰਦਗੀ ਬਾਰੇ ਵੀ ਗੱਲਾਂ ਕੀਤੀਆਂ, ਜਿੱਥੇ ਹਰ ਦਿਨ ਇੱਕੋ ਜਿਹਾ ਹੀ ਹੁੰਦਾ ਸੀ। ਆਜੜੀ ਨੇ ਉਸ ਨੂੰ ਅੰਦਾਲੂਸੀਆ ਦੇ ਪੇਂਡੂ ਇਲਾਕੇ ਬਾਰੇ ਦੱਸਿਆ ਅਤੇ ਨਾਲ ਹੀ ਉਹਨਾਂ ਹੋਰ ਪਿੰਡਾਂ ਅਤੇ ਸ਼ਹਿਰਾਂ ਦੀਆਂ ਖਬਰਾਂ ਵੀ ਸੁਣਾਈਆਂ, ਜਿੱਥੇ ਉਹ ਰੁਕਦਾ ਰਿਹਾ ਸੀ। ਆਪਣੀਆਂ ਭੇਡਾਂ ਦੀ ਥਾਂ ਕਿਸੇ ਹੋਰ ਨਾਲ ਗੱਲ ਕਰਨਾ ਉਸ ਨੂੰ ਸੁਖਾਵਾਂ ਲੱਗ ਰਿਹਾ ਸੀ। ਤੂੰ ਪੜ੍ਹਨਾ ਕਿੱਥੋਂ ਸਿੱਖਿਆ ਸੀ? ਕੁੜੀ ਨੇ ਸਵਾਲ ਕੀਤਾ। ਉਸ ਜਵਾਬ ਦਿੱਤਾ, ਜਿਵੇਂ ਹਰ ਕੋਈ ਸਿੱਖਦਾ ਸਕੂਲ ਵਿੱਚ। ਜੇ ਤੂੰ ਪੜ੍ਹਨਾ ਜਾਣਦਾ ਤਾਂ ਤੂੰ ਆਜੜੀ ਹੀ ਕਿਉਂ ਹੈ? ਮੁੰਡੇ ਨੇ ਜਵਾਬ ਵਿੱਚ ਕੁਝ ਬੁੜਬੁੜ ਕੀਤੀ, ਜਿਸ ਨਾਲ ਉਹ ਕੁੜੀ ਦੇ ਸਵਾਲ ਦਾ ਜਵਾਬ ਦੇਣ ਤੋਂ ਬਚ ਗਿਆ। ਤੇ ਹੁਣ ਸਿਰਫ 4 ਦਿਨ ਹੀ ਰਹਿੰਦੇ ਸਨ ਅਤੇ ਉਸਨੇ ਮੁੜ ਉਸੇ ਪਿੰਡ ਜਾਣਾ ਸੀ। ਉਹ ਬੜਾ ਉਤਸ਼ਾਹ ਵਿੱਚ ਸੀ ਅਤੇ ਕਦੇ-ਕਦੇ ਔਖਿਆਈ ਵੀ ਮਹਿਸੂਸ ਕਰਦਾ ਸੀ। ਖਬਰੇ ਕੁੜੀ ਉਸ ਨੂੰ ਭੁੱਲ ਹੀ ਚੁੱਕੀ ਹੋਵੇ। ਪਤਾ ਨਹੀਂ ਕਿੰਨੇ ਆਜੜੀ ਉੱਥੋਂ ਦੀ ਲੰਘਦੇ ਹਨ ਅਤੇ ਆਪਣੀ-ਆਪਣੀ ਉੱਨ ਵੇਚਦੇ ਹਨ। ਉਹਨੇ ਆਪਣੀਆਂ ਭੇਡਾਂ ਨੂੰ ਕਿਹਾ, ਕੋਈ ਫਰਕ ਨਹੀਂ ਪੈਂਦਾ। ਮੈਂ ਕਈ ਹੋਰ ਥਾਵਾਂ ਤੇ ਹੋਰ ਕੁੜੀਆਂ ਨੂੰ ਵੀ ਜਾਣਦਾ ਹਾਂ। ਪਰ ਆਪਣੇ ਦਿਲ ਦੇ ਧੁਰ ਅੰਦਰ ਤੱਕ ਉਹ ਜਾਣਦਾ ਸੀ ਕਿ ਫਰਕ ਪੈਂਦਾ ਹੈ। ਉਹ ਇਹ ਵੀ ਜਾਣਦਾ ਸੀ ਕਿ ਸਮੁੰਦਰੀ ਜਹਾਜ਼ੀਆਂ ਅਤੇ ਫੇਰੀ ਵਾਲਿਆਂ ਵਾਂਗ ਆਜੜੀਆਂ ਨੂੰ ਵੀ ਐਸੇ ਸ਼ਹਿਰ ਅਤੇ ਪਿੰਡ ਸਦਾ ਲੱਭ ਪੈਂਦੇ ਸਨ, ਜਿੱਥੇ ਕੋਈ ਨਾ ਕੋਈ ਐਸਾ ਬੰਦਾ ਮਿਲ ਜਾਂਦਾ ਸੀ ਜਿਹੜਾ ਉਹਨਾਂ ਨੂੰ ਚਿੰਤਾ ਮੁਕਤ ਹੋ ਕੇ ਘੁੰਮਣ ਫਿਰਨ ਦੇ ਆਨੰਦ ਨੂੰ ਭੁਲਾਉਣ ਦਾ ਕੰਮ ਕਰਦਾ ਸੀ।
ਦਿਨ ਚੜ੍ਹ ਰਿਹਾ ਸੀ ਅਤੇ ਆਜੜੀ ਨੇ ਆਪਣੀਆਂ ਭੇਡਾਂ ਨੂੰ ਸੂਰਜ ਦੀ ਦਿਸ਼ਾ ਵੱਲ ਹੱਕਣਾ ਸ਼ੁਰੂ ਕੀਤਾ। ਭੇਡਾਂ ਨੂੰ ਕਦੇ ਵੀ ਕੋਈ ਫੈਸਲਾ ਨਹੀਂ ਸੀ ਕਰਨਾ ਪੈਂਦਾ, ਮੁੰਡੇ ਨੇ ਸੋਚਿਆ। ਖ਼ਬਰੇ ਇਸੇ ਲਈ ਉਹ ਸਦਾ ਮੇਰੇ ਨੇੜੇ ਰਹਿੰਦੀਆਂ ਹਨ। ਭੇਡਾਂ ਦਾ ਖਾਣੇ ਅਤੇ ਪਾਣੀ ਨਾਲ ਹੀ ਸੰਬੰਧ ਸੀ। ਜਦੋਂ ਤੱਕ ਮੁੰਡੇ ਨੂੰ ਪਤਾ ਹੋਏਗਾ ਕਿ ਅੰਦਾਲੂਸੀਆ ਵਿੱਚ ਬਿਹਤਰੀਨ ਚਾਰਗਾਹਾਂ ਕਿਵੇਂ ਲੱਭਣੀਆਂ ਹਨ, ਉਦੋਂ ਤੱਕ ਉਹ ਉਸ ਦੀਆਂ ਮਿੱਤਰ ਰਹਿਣਗੀਆਂ। ਹਾਂ, ਉਹਨਾਂ ਦੇ ਦਿਨ ਇੱਕੋ ਜਿਹੇ ਸਨ। ਸੂਰਜ ਚੜ੍ਹਨ ਤੋਂ ਲੈ ਕੇ ਡੁੱਬਣ ਤੱਕ ਅਮੁੱਕ ਸਮਾਂ ਲੰਘਾਉਣਾ ਪੈਂਦਾ ਸੀ ਅਤੇ ਭੇਡਾਂ ਨੇ ਤਾਂ ਕਦੇ ਵੀ ਕੋਈ ਕਿਤਾਬ ਨਹੀਂ ਪੜ੍ਹੀ। ਨਾ ਹੀ ਉਹ ਉਦੋਂ ਮੁੰਡੇ ਦੀ ਗੱਲ ਸਮਝਦੀਆਂ ਸਨ ਜਦੋਂ ਉਹ ਉਹਨਾਂ ਨੂੰ ਸ਼ਹਿਰ ਦੇ ਦ੍ਰਿਸ਼ਾਂ ਬਾਰੇ ਦੱਸਿਆ ਕਰਦਾ ਸੀ। ਉਹ ਸਿਰਫ ਖਾਣਾ ਅਤੇ ਪੀਣ ਤੱਕ ਹੀ ਸੰਤੁਸ਼ਟ ਸਨ ਅਤੇ ਇਹਦੇ ਬਦਲੇ ਉਹ ਮੁੰਡੇ ਨੂੰ ਨਾ ਸਿਰਫ ਆਪਣੀ ਉੱਨ ਹੀ ਦਿੰਦੀਆਂ ਸਨ, ਸਗੋਂ ਉਸ ਨੂੰ ਸਾਥ ਵੀ ਦਿੰਦੀਆਂ ਸਨ ਅਤੇ ਕਦੇ-ਕਦੇ ਆਪਣਾ ਮੀਟ ਵੀ। ਮੁੰਡੇ ਨੇ ਸੋਚਿਆ ਕਿ ਜੇਕਰ ਮੈਂ ਅੱਜ ਦਾਨਵ ਬਣ ਜਾਵਾਂ ਅਤੇ ਇਹਨਾਂ ਭੇਡਾਂ ਨੂੰ ਵਾਰੀ-ਵਾਰੀ ਮਾਰਨਾ ਸ਼ੁਰੂ ਕਰ ਦੇਵਾਂ, ਤਾਂ ਇਹਨਾਂ ਨੂੰ ਉਦੋਂ ਹੀ ਪਤਾ ਲੱਗੇਗਾ ਜਦੋਂ ਬਹੁਤਾ ਸਾਰਾ ਇੱਜੜ ਵੱਢਿਆ ਜਾ ਚੁੱਕਾ ਹੋਵੇਗਾ। ਇਹ ਮੇਰੇ 'ਤੇ ਯਕੀਨ ਕਰਦੀਆਂ ਹਨ ਅਤੇ ਇਹਨਾਂ ਨੂੰ ਇਹ ਭੁੱਲ ਹੀ ਗਿਆ ਕਿ ਆਪਣੇ ਆਪ ਕਿਵੇਂ ਜਿਉਣਾ ਹੈ, ਕਿਉਂਕਿ ਇਹਨਾਂ ਨੂੰ ਖਾਣੇ ਤੱਕ ਮੈਂ ਪਹੁੰਚਾਉਂਦਾ ਹਾਂ। ਮੁੰਡਾ ਆਪਣੀਆਂ ਸੋਚਾਂ ਉੱਤੇ ਹੈਰਾਨ ਰਹਿ ਗਿਆ। ਹੋ ਸਕਦਾ ਹੈ ਕਿ ਉਹ ਚਰਚ ਵਿੱਚ ਭੂਤ ਵੱਸਦੇ ਹੋਣ, ਜਿਸ ਦੇ ਅੰਦਰ ਅੰਜੀਰ ਦਾ ਦਰਖਤ ਉੱਗਿਆ ਹੋਇਆ ਸੀ। ਇਸੇ ਕਾਰਨ ਹੀ ਉਸ ਨੂੰ ਇੱਕੋ ਸੁਪਨਾ ਦੋ ਵਾਰੀ ਆਇਆ ਸੀ ਅਤੇ ਇਸ ਸੁਪਨੇ ਕਾਰਨ ਉਸ ਨੂੰ ਆਪਣੀਆਂ ਵਫ਼ਾਦਾਰ ਸਾਥਣਾਂ ਉੱਤੇ ਗੁੱਸਾ ਆ ਰਿਹਾ ਸੀ। ਕੱਲ੍ਹ ਰਾਤ ਦੇ ਖਾਣੇ ਤੋਂ ਬਚੀ ਹੋਈ ਕੁਝ ਸ਼ਰਾਬ ਵਿੱਚੋਂ ਉਸ ਨੇ ਇੱਕ ਘੁੱਟ ਭਰਿਆ ਅਤੇ ਆਪਣੀ ਜੈਕਟ ਨੂੰ ਆਪਣੇ ਸਰੀਰ ਦੇ ਦੁਆਲੇ ਘੁੱਟ ਲਿਆ। ਉਹ ਜਾਣਦਾ ਸੀ ਕਿ ਕੁਝ ਘੰਟੇ ਬਾਅਦ ਜਦੋਂ ਸੂਰਜ ਸਿਰ 'ਤੇ ਹੋਵੇਗਾ ਤਾਂ ਗਰਮੀ ਇੰਨੀ ਹੋ ਜਾਵੇਗੀ ਕਿ ਉਹ ਆਪਣੀਆਂ ਭੇਡਾਂ ਨੂੰ ਖੇਤਾਂ ਵਿੱਚ ਦੀ ਨਹੀਂ ਤੋਰ ਸਕੇਗਾ। ਇਹ ਦਿਨ ਦਾ ਉਹ ਸਮਾਂ ਹੁੰਦਾ ਹੈ ਜਦੋਂ ਗਰਮੀਆਂ ਦੇ ਦਿਨੀਂ ਸਾਰਾ ਸਪੇਨ ਸੌ ਜਾਂਦਾ ਸੀ। ਰਾਤ ਪੈਣ ਤੱਕ ਗਰਮੀ ਰਹਿੰਦੀ ਸੀ ਅਤੇ ਉਸ ਨੂੰ ਗਰਮੀ ਵਿੱਚ ਵੀ ਇਹ ਜੈਕਟ ਹਰ ਵੇਲੇ ਚੁੱਕਣੀ ਪੈਂਦੀ ਸੀ। ਪਰ ਜਦੋਂ ਉਹਨੇ ਆਪਣੇ ਇਸ ਬੋਝ ਬਾਰੇ ਮਨ ਵਿੱਚ ਉੱਠੀ ਸ਼ਿਕਾਇਤ ਬਾਰੇ ਸੋਚਿਆ ਤਾਂ ਉਹਨੂੰ ਇਹ ਵੀ ਚੇਤੇ ਆਇਆ ਕਿ ਇਸੇ ਜੈਕਟ ਸਦਕਾ ਹੀ ਉਹ ਸਵੇਰ ਦੀ ਠੰਡ ਤੋਂ ਵੀ ਬਚ ਸਕਿਆ ਸੀ। ਉਸ ਨੇ ਸੋਚਿਆ, ਸਾਨੂੰ ਤਬਦੀਲੀ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਜੈਕਟ ਦੇ ਭਾਰ ਅਤੇ ਇਸ ਵਜੋਂ ਹਾਸਲ ਹੁੰਦੇ ਨਿੱਘ ਲਈ ਧੰਨਵਾਦੀ ਵੀ। ਜੈਕਟ ਦਾ ਕੋਈ ਮੰਤਵ ਸੀ ਅਤੇ ਮੁੰਡੇ ਦਾ ਵੀ। ਜ਼ਿੰਦਗੀ ਵਿੱਚ ਉਹਦਾ ਮਤਲਬ ਸਫ਼ਰ ਕਰਨਾ ਸੀ ਅਤੇ ਅੰਦਾਲੂਸੀਆ ਦੇ ਇਲਾਕੇ ਵਿੱਚ 2 ਸਾਲਾਂ ਤੱਕ ਤੁਰਦੇ ਰਹਿਣ ਤੋਂ ਬਾਅਦ ਉਹ ਇਸ ਇਲਾਕੇ ਦੇ ਸਾਰੇ ਸ਼ਹਿਰਾਂ ਨੂੰ ਜਾਣਨ ਲੱਗ ਪਿਆ ਸੀ। ਉਸ ਦਾ ਵਿਚਾਰ ਸੀ ਕਿ ਐਤਕੀ ਉਹ ਕੁੜੀ ਨੂੰ ਦੱਸੇਗਾ ਕਿ ਇੱਕ ਸਧਾਰਨ ਆਜੜੀ ਨੇ ਪੜ੍ਹਨਾ ਕਿਵੇਂ ਸਿੱਖਿਆ ਸੀ।
ਉਹ ਦੱਸੇਗਾ ਕਿ ਉਸਨੇ 16 ਸਾਲ ਦੀ ਉਮਰ ਤੱਕ ਇੱਕ ਧਾਰਮਿਕ ਸਕੂਲ ਵਿੱਚ ਪੜ੍ਹਾਈ ਕੀਤੀ ਸੀ। ਉਹਦੇ ਮਾਤਾ-ਪਿਤਾ ਚਾਹੁੰਦੇ ਸਨ ਕਿ ਉਹ ਪਾਦਰੀ ਬਣੇ ਅਤੇ ਇਸ ਕਾਰਨ ਇੱਕ ਸਧਾਰਨ ਕਿਸਾਨ ਪਰਿਵਾਰ ਦੇ ਮਾਣ ਵਿੱਚ ਵਾਧਾ ਹੋਵੇਗਾ। ਉਹਨਾਂ ਨੂੰ ਵੀ ਭੇਡਾਂ ਵਾਂਗ ਹੀ ਸਿਰਫ ਖਾਣਾ ਅਤੇ ਪਾਣੀ ਲਈ ਹੀ ਸਖਤ ਮਿਹਨਤ ਕਰਨੀ ਪੈਂਦੀ ਸੀ। ਮੁੰਡੇ ਨੇ ਲਾਤੀਨੀ, ਸਪੇਨੀ ਭਾਸ਼ਾਵਾਂ ਦੇ ਇਲਾਵਾ ਧਰਮ ਸ਼ਾਸਤਰ ਵੀ ਪੜ੍ਹਿਆ ਸੀ, ਪਰ ਬਚਪਨ ਤੋਂ ਹੀ ਉਹਦੀ ਇੱਛਾ ਸੰਸਾਰ ਨੂੰ ਜਾਣਨ ਦੀ ਸੀ ਅਤੇ ਸੰਸਾਰ ਨੂੰ ਜਾਣਨਾ ਉਸ ਲਈ ਰੱਬ ਨੂੰ ਜਾਣਨ ਅਤੇ ਮਨੁੱਖ ਦੇ ਪਾਪਾਂ ਨੂੰ ਸਮਝਣ ਨਾਲੋਂ ਕਿਤੇ ਜ਼ਿਆਦਾ ਅਹਿਮੀਅਤ ਰੱਖਦਾ ਸੀ। ਇੱਕ ਸ਼ਾਮ ਆਪਣੇ ਪਰਿਵਾਰ ਵਿੱਚ ਬੈਠਿਆਂ ਉਸ ਨੇ ਹਿੰਮਤ ਕਰਕੇ ਆਪਣੇ ਪਿਤਾ ਨੂੰ ਦੱਸ ਹੀ ਦਿੱਤਾ ਕਿ ਉਹ ਪਾਦਰੀ ਨਹੀਂ ਬਣਨਾ ਚਾਹੁੰਦਾ, ਉਹ ਸਫ਼ਰ ਕਰਨਾ ਚਾਹੁੰਦਾ ਹੈ। ਅਗਲਾ ਦ੍ਰਿਸ਼। ਉਹਦੇ ਪਿਤਾ ਨੇ ਕਿਹਾ ਸੀ, ਪੁੱਤਰ, ਸਾਰੇ ਸੰਸਾਰ ਦੇ ਲੋਕ ਇਸ ਪਿੰਡ ਥਾਣੀ ਲੰਘੇ ਹਨ। ਉਹ ਨਵੀਆਂ ਚੀਜ਼ਾਂ ਦੀ ਭਾਲ ਕਰਦੇ ਹੋਏ ਆਉਂਦੇ ਹਨ, ਪਰ ਜਦੋਂ ਉਹ ਜਾਂਦੇ ਹਨ ਤਾਂ ਮੋਟੇ ਤੌਰ ਤੇ ਉਹੋ ਜਿਹੇ ਹੀ ਹੁੰਦੇ ਹਨ ਜਿਹੋ ਜਿਹੇ ਆਉਣ ਵੇਲੇ ਸਨ। ਉਹ ਕਿਲ੍ਹਾ ਵੇਖਣ ਲਈ ਪਹਾੜ ਤੇ ਚੜ੍ਹਦੇ ਹਨ ਅਤੇ ਇਹ ਸੋਚਣ ਲੱਗ ਪੈਂਦੇ ਹਨ ਕਿ ਬੀਤਿਆ ਸਮਾਂ ਅੱਜ ਨਾਲੋਂ ਕਿਤੇ ਚੰਗਾ ਸੀ। ਉਹਨਾਂ ਦੇ ਭੂਰੇ ਵਾਲ ਹੁੰਦੇ ਹਨ ਜਾਂ ਕਾਲੀ ਚਮੜੀ ਹੁੰਦੀ ਹੈ, ਪਰ ਉਹ ਮੋਟੇ ਤੌਰ ਤੇ ਉਸੇ ਤਰ੍ਹਾਂ ਦੇ ਲੋਕ ਹਨ ਜਿਸ ਤਰ੍ਹਾਂ ਦੇ ਇੱਥੇ ਰਹਿੰਦੇ ਹਨ। ਮੁੰਡੇ ਨੇ ਜਵਾਬ ਦਿੱਤਾ, ਪਰ ਮੈਂ ਸ਼ਹਿਰ ਦੇ ਉਹ ਕਿਲ੍ਹੇ ਵੇਖਣੇ ਚਾਹੁੰਦਾ ਹਾਂ ਜਿੱਥੇ ਇਹ ਲੋਕ ਰਹਿੰਦੇ ਹਨ। ਉਸਦੇ ਪਿਤਾ ਨੇ ਗੱਲ ਜਾਰੀ ਰੱਖਦੇ ਹੋਏ ਕਿਹਾ, ਇਹ ਲੋਕ ਜਦੋਂ ਸਾਡਾ ਰਹਿਣ-ਸਹਿਣ ਦੇਖਦੇ ਹਨ ਤਾਂ ਕਹਿੰਦੇ ਹਨ ਕਿ ਉਹ ਸਦਾ ਲਈ ਹੀ ਇੱਥੇ ਰਹਿਣਾ ਪਸੰਦ ਕਰਨਗੇ। ਪੁੱਤਰ ਨੇ ਕਿਹਾ, ਤਾਂ ਫਿਰ ਮੈਂ ਉਹਨਾਂ ਦੀ ਧਰਤੀ ਵੇਖਣਾ ਚਾਹਾਂਗਾ ਅਤੇ ਇਹ ਵੀ ਕਿ ਉਹ ਕਿਵੇਂ ਰਹਿੰਦੇ ਹਨ। ਉਸ ਦੇ ਪਿਤਾ ਨੇ ਕਿਹਾ, ਜਿਹੜੇ ਲੋਕ ਇੱਥੇ ਆਉਂਦੇ ਹਨ ਉਹਨਾਂ ਕੋਲ ਖਰਚਣ ਲਈ ਚੋਖਾ ਪੈਸਾ ਹੁੰਦਾ ਹੈ, ਜਿਸ ਕਰਕੇ ਉਹ ਸੈਰ ਸਪਾਟਾ ਕਰ ਸਕਦੇ ਹਨ। ਸਾਡੇ ਵਿੱਚੋਂ ਤਾਂ ਸਿਰਫ ਆਜੜੀ ਹੀ ਹਨ ਜਿਹੜੇ ਤੁਰ ਫਿਰ ਸਕਦੇ ਹਨ। ਤਾਂ ਠੀਕ ਹੈ, ਮੈਂ ਵੀ ਆਜੜੀ ਹੀ ਬਣਾਂਗਾ। ਉਸ ਦਾ ਪਿਤਾ ਹੋਰ ਕੁਝ ਨਾ ਬੋਲਿਆ। ਅਗਲੇ ਦਿਨ ਉਸ ਨੇ ਆਪਣੇ ਪੁੱਤਰ ਨੂੰ ਇੱਕ ਪੋਟਲੀ ਦਿੱਤੀ ਜਿਸ 'ਚ ਸੋਨੇ ਦੇ ਤਿੰਨ ਪੁਰਾਣੇ ਸਪੇਨੀ ਸਿੱਕੇ ਸਨ। ਇਹ ਸਿੱਕੇ ਮੈਨੂੰ ਇੱਕ ਦਿਨ ਖੇਤਾਂ ਵਿੱਚੋਂ ਲੱਭੇ ਸਨ। ਮੈਂ ਚਾਹੁੰਦਾ ਸਾਂ ਕਿ ਇਹ ਮੈਂ ਤੈਨੂੰ ਵਿਰਸੇ ਵਿੱਚ ਦੇਵਾਂ, ਪਰ ਹੁਣ ਇਹਨਾਂ ਦੀ ਵਰਤੋਂ ਆਪਣੇ ਇੱਜੜ ਖਰੀਦਣ ਲਈ ਕਰ। ਖੇਤਾਂ ਵਿੱਚ ਜਾ ਅਤੇ ਘੁੰਮ ਫਿਰ। ਇੱਕ ਦਿਨ ਤੂੰ ਸਮਝ ਜਾਏਂਗਾ ਕਿ ਸਾਡਾ ਇਲਾਕਾ ਹੀ ਸਭ ਤੋਂ ਵਧੀਆ ਹੈ ਅਤੇ ਸਾਡੀਆਂ ਔਰਤਾਂ ਸਭ ਤੋਂ ਸੁੰਦਰ। ਉਸ ਨੇ ਮੁੰਡੇ ਨੂੰ ਆਪਣਾ ਆਸ਼ੀਰਵਾਦ ਦਿੱਤਾ। ਮੁੰਡੇ ਨੇ ਵੇਖਿਆ ਕਿ ਉਸ ਦੇ ਪਿਤਾ ਦੀਆਂ ਨਜ਼ਰਾਂ ਵਿੱਚ ਵੀ ਇਸੇ ਤਰ੍ਹਾਂ ਦੀ ਇੱਛਾ ਸੀ ਕਿ ਕਾਸ਼ ਉਹ ਵੀ ਸੰਸਾਰ ਭਰ ਵਿੱਚ ਘੁੰਮ ਸਕਦਾ। ਇਹ ਇੱਛਾ ਹਾਲੇ ਵੀ ਜਿਉਂਦੀ ਸੀ, ਹਾਲਾਂਕਿ ਉਸ ਦੇ ਪਿਤਾ ਨੂੰ ਕਈ ਸਾਲ ਤੱਕ ਇਸ ਇੱਛਾ ਨੂੰ ਪਾਣੀ ਅਤੇ ਖਾਣੇ ਲਈ ਸੰਘਰਸ਼ ਕਰਦਿਆਂ ਆਪਣੀ ਸਾਰੀ ਜ਼ਿੰਦਗੀ ਇੱਕੋ ਥਾਂ ਤੇ ਸੌਂਦਿਆਂ ਦਬਾਉਣੀ ਪਈ ਸੀ। ਅੱਜ ਲਈ ਇਹ ਕਿਤਾਬ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਪੜ੍ਹਾਂਗੇ ਇਸ ਤੋਂ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।